ਮਿੱਤਰੋ, ਕੀ ਹਾਲ ਚਾਲ ਤੁਹਾਡਾ? ਸਾਰਾ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਮਿੱਤਰੋ, ਅੱਜ ਆਪਾਂ ਲੈ ਕੇ ਤੁਹਾਡੇ ਲਈ ਚਾਰ ਆਈਟਮਾਂ। ਪਹਿਲਾ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਤੇ ਦੂਜਾ ਹੈਗਾ ਮਿੱਤਰੋ farmtrac ਸੱਠ ਤੇ ਤੀਜਾ ਹੈਗਾ ਮਿੱਤਰੋ ਸੁਪਰ ਸੀਡਰ ਅੱਠ ਫੁੱਟਾ ਤੇ ਇੱਕ ਮਿੱਤਰੋ ਗਿਆਰਾਂ ਛੇ ਦੀ ਟਰਾਲੀ। ਚਲੋ ਕਰਦੇ ਹਾਂ ਅੱਗੇ ਵੀਡੀਓ ਸਟਾਰਟ। ਸੋਨਾਲੀਕਾ ਸੱਤ ਸੌ ਪੰਜਾਹ D I, all original ਸਾਰਾ ਟਰੈਕਟਰ, ਚੌਦਾਂ ਮਾਡਲ ਆ। ਟਾਇਰਾਂ ਦੀ ਗੱਲ ਕਰੀਏ ਤਾਂ ਚਾਰੇ ਟਾਇਰ ਨਿਊ ਆ। ਐਚ ਆਰ ਨੰਬਰ ਆ, ਪੈਂਤੀ ਸੌ ਘੰਟਾ ਚੱਲਿਆ ਟਰੈਕਟਰ, ਸਾਰਾ ਸੀਲਡ ਆ, ਪਾਵਰ ਸਟੀਅਰਿੰਗ ਆ। ਇੰਜਨ ਗੇਅਰ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ ਤੇ ਰੇਟ ਰੱਖਿਆ ਵੀਰਾਂ ਨੇ ਤਿੰਨ ਲੱਖ ਤੇ ਨੱਬੇ ਹਜ਼ਾਰ ਤੇ ਏਰੀਆ ਵੀਰਾਂ ਦਾ ਹੈਗਾ ਬਠਿੰਡਾ ਤੇ ਨੰਬਰ ਹੁੰਦਾ ਵਾ ਕਨੈਕਟ ਸਕਰੀਨ ਤੇ ਸ਼ੋ। ਜਿਹੜੇ ਵੀ ਨੇ ਟਰੈਕਟਰ ਖਰੀਦਣਾ, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਇੰਜਨ ਗੇਅਰ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ, ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਆ। ਤੇ ਮਾਡਲ ਹੈਗਾ ਦੋ ਹਜ਼ਾਰ ਚੌਦਾਂ, ਚਾਰੇ ਟਾਇਰ ਨਿਊ ਆ, ਆਲ ਓਰੀਜਨਲ ਆ। ਅੱਗੇ ਗੱਲ ਕਰਦੇ ਆ ਮਿੱਤਰੋ farmtrac ਸੱਠ, ਇਹ ਵੀ ਟਰੈਕਟਰ ਸਾਰਾ ਆਲ ਓਰੀਜਨਲ ਆ ਤੇ ਟਾਇਰਾਂ ਦੀ ਗੱਲ ਕਰੀਏ ਚੌਦਾਂ ਦੇ ਅੱਸੀ ਪਰਸੈਂਟ ਟਾਇਰ ਆ, ਅੱਸੀ ਪਰਸੈਂਟ ਟਾਇਰ ਆ। ਤੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਦਸ ਮਾਡਲ ਆ ਟਰੈਕਟਰ ਤੇ ਨੰਬਰ ਹੈਗਾ ਪੀ ਬੀ ਪੰਜਾਬ ਨੰਬਰ ਆ ਤੇ ਸਿੰਪਲ ਸਟੀਅਰਿੰਗ ਆ ਤੇ ਡਿਮਾਂਡ ਹੈਗੀ ਵੀਰਾਂ ਦੀ ਤਿੰਨ ਲੱਖ ਤੇ ਦਸ ਹਜ਼ਾਰ ਤੇ ਏਰੀਆ ਹੈਗਾ ਵੀਰਾਂ ਦਾ ਬਰਨਾਲਾ ਤੇ ਕੰਟੈਕਟ ਨੰਬਰ ਹੁੰਦਾ ਪਿਆ ਸਕਰੀਨ ਤੇ ਸ਼ੋ। ਜਿਹੜੇ ਵੀਰੇ ਟਰੈਕਟਰ ਖਰੀਦਣਾ ਚਾਹੁੰਦੇ ਆ, ਨੰਬਰ ਤੇ ਕਨੈਕਟ ਕਰ ਸਕਦੇ ਆ। ਤੇ ਅੱਗੇ ਆ ਗਿਆ ਮਿੱਤਰੋ ਸੁਪਰ ਸੀਡਰ, ਸੁਪਰ ਸੀਡਰ ਅੱਠ ਫੁੱਟਾ ਐਗਰੀ ਜ਼ੋਨ ਦਾ ਬਣਿਆ ਵਾ, ਦੋ ਹਜ਼ਾਰ ਤੇਈ ਮਾਡਲ ਆ, ਦੋ ਹਜ਼ਾਰ ਤੇਈ ਮਾਡਲ ਆ ਤੇ ਰੇਟ ਰੱਖਿਆ ਵੀਰ ਨੇ ਇੱਕ ਲੱਖ ਤੇ ਅੱਸੀ ਹਜ਼ਾਰ ਤੇ ਏਰੀਆ ਹੈਗਾ ਵੀਰ ਦਾ ਬਰਨਾਲਾ। ਤੇ ਜਿਹੜੇ ਵੀਰ ਨੇ ਸੁਪਰ ਸੀਡਰ ਖਰੀਦਣਾ ਹੋਵੇ ਤੇ ਨੰਬਰ ਤੇ ਕਨੈਕਟ ਕਰ ਸਕਦੇ, ਹੋਰ ਜਾਣੀ ਜਾਣਕਾਰੀ ਲੈ ਸਕਦਾ। ਅੱਠ ਫੁੱਟਾ ਸੁਪਰ ਸੀਡਰ ਆ, ਸਾਰਾ ਓਰੀਜਨਲ। ਤੇ ਅੱਗੇ ਆ ਮਿੱਤਰੋ ਟਰਾਲੀ, ਗਿਆਰਾਂ ਛੇ ਦੀ ਟਰਾਲੀ ਆ, ਬੇਦਾਗ ਟਰਾਲੀ ਤੇ ਰੰਗ ਪੇਂਟ ਵਧੀਆ ਹੋਇਆ ਵਾ ਏ ਤੇ ਸਕਰੀਨ ਤੇ ਵੀਰ ਦਾ ਨੰਬਰ ਸ਼ੋ ਹੁੰਦਾ ਪਿਆ। ਜਿਹੜੇ ਵੀ ਨੇ ਟਰਾਲੀ, ਦੋਵਾਂ ਸੰਦਾਂ ਚੋਂ ਟਰਾਲੀ ਜਾਂ ਸੁਪਰ ਸੀਡਰ ਖਰੀਦਣਾ ਹੋਵੇ, ਇਹ ਨੰਬਰ ਤੇ ਕਨੈਕਟ ਕਰ ਸਕਦਾ। ਤੇ ਵੀਰ ਦਾ ਏਰੀਆ ਹੈਗਾ ਬਰਨਾਲਾ ਤੇ ਨੰਬਰ ਹੁੰਦਾ ਪਿਆ ਸਕਰੀਨ ਤੇ ਸ਼ੋ, ਬਾਹਠ ਅੱਠ ਚੌਂਤੀ ਉਨਾਸੀ ਤਿੰਨ ਉਣਾਹਠ ਨੰਬਰ ਆ ਵੀਰ ਦਾ ਤੇ ਕਨੈਕਟ ਕਰ ਸਕਦਾ ਵੀਰ।